ਚਾਚੇ ਨੇ ਉਤਾਰਿਆ ਕੁੜੀ ਨੂੰ ਮੌਤ ਦੇ ਘਾਟ, ਪੰਦਰਾਂ ਹਜ਼ਾਰ ਦੇ ਕੇ ਹਾਇਰ ਕੀਤਾ ਕਿਰਾਏ ਤੇ ਆਸ਼ਿਕ ਤੇ ਗੋਲੀ ਮਰਵਾ ਕੇ ਕਰਵਾ ਦਿੱਤਾ ਕੁੜੀ ਦਾ ਕਤਲ। ਇੱਕ ਇਹੋ ਜਿਹੀ ਮਾਸਟਰ ਪਲੈਨਿੰਗ ਜੋ ਜਿਸਨੇ ਵੀ ਸੁਣੀ ਤੇ ਬਸ ਹੈਰਾਨ ਰਹਿ ਗਿਆ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਇਸ਼ਿਤਾ ਤੇ ਤੁਸੀਂ ਵੇਖ ਰਹੇ ਹੋ Punjab Tak. ਚੌਦਾਂ ਅਪ੍ਰੈਲ ਨੂੰ ਦਿੱਲੀ ਦੇ ਸ਼ਾਦਰਾ ਦੇ ਰਹਿਣ ਵਾਲੀ ਵੀਹ ਸਾਲ ਦੀ ਸਾਇਰਾ ਪਰਵੀਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਪਰ ਆਖਰ ਸਾਇਰਾ ਦਾ ਕਤਲ ਕਿਸ ਨੇ ਤੇ ਕਿਉਂ ਕਰਵਾਇਆ, ਇਹ ਕਿਸੇ Filmy ਕਹਾਣੀ ਤੋਂ ਘੱਟ ਨਹੀਂ ਹੈ। ਕਹਿੰਦੇ ਨੇ ਇਹ ਕਲਯੁਗ ਚੱਲ ਰਿਹਾ ਹੈ ਤੇ ਕਲਯੁਗ 'ਚ ਤੁਹਾਡੇ ਨਾਲ ਕਦੋਂ ਕੀ ਹੋ ਜਾਵੇ ਕੁਝ ਨਹੀਂ ਪਤਾ। ਰਿਸ਼ਤੇ ਵਿਸ਼ਵਾਸ ਤੇ ਚੱਲਦੇ ਨੇ ਤੇ ਇਸੇ ਵਿਸ਼ਵਾਸ ਤੇ ਸਾਇਰਾ ਨੇ ਰਿਜ਼ਵਾਨ ਨਾਮ ਦੇ ਨੌਜਵਾਨ ਦੀ ਗੱਲਾਂ 'ਚ ਆ ਗਈ ਤੇ ਉਸ ਨੂੰ ਦਿਲ ਦੇ ਬੈਠੀ। ਪਰ ਸਾਇਰਾ ਨੂੰ ਇਹ ਨਹੀਂ ਪਤਾ ਸੀ ਕਿ ਉਸ ਦਾ ਪਿਆਰ ਹੀ ਉਸ ਨੂੰ ਮੌਤ ਦੇ ਘਾਟ ਉਤਾਰ ਦੇਵੇਗਾ। ਚੌਦਾਂ ਅਪ੍ਰੈਲ ਰਾਤ ਦਸ ਵਜੇ ਸ਼ਾਦਰਾ ਦੇ ਜੀਟੀਬੀ ਇਨਕਲੇਵ 'ਚ ਪੁਲਿਸ ਨੂੰ ਇੱਕ ਕੁੜੀ ਦੀ ਗੋਲੀ ਲੱਗੀ ਲਾਸ਼ ਦੀ ਖਬਰ ਮਿਲੀ। ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਸ਼ੁਰੂ ਕੀਤੀ। ਪਤਾ ਲੱਗਿਆ ਕਿ ਇਹ ਸਾਇਰਾ ਪਰਵੀਨ ਦੀ ਲਾਸ਼ ਸੀ ਜੋ ਸ਼ਾਦਰਾ ਇਲਾਕੇ ਦੀ ਰਹਿਣ ਵਾਲੀ ਸੀ। ਪੁਲਿਸ ਨੇ ਘਟਨਾ ਤੋਂ ਬਾਅਦ ਸੀਸੀਟੀਵੀ ਫੁਟੇਜ ਖੰਗਾਲੇ ਤੇ ਉਸ ਦੇ ਆਧਾਰ ਤੇ ਸਤਾਰਾਂ ਅਪ੍ਰੈਲ ਨੂੰ ਉੱਨੀ ਸਾਲ ਦੇ ਇੱਕ ਸ਼ੂਟਰ ਮੁਹੰਮਦ ਰਿਜ਼ਵਾਨ ਨੂੰ ਗ੍ਰਿਫਤਾਰ ਕੀਤਾ। ਮੁਹੰਮਦ ਰਿਜ਼ਵਾਨ ਨੇ ਖੁਦ ਨੂੰ ਸਾਇਰਾ ਦਾ ਬॉयਫ੍ਰੈਂਡ ਦੱਸਿਆ ਤੇ ਕਿਹਾ ਸਾਇਰਾ ਕਿਸੇ ਦੂਸਰੇ ਮੁੰਡੇ ਨਾਲ ਰਿਸ਼ਤਾ ਸੀ ਜਿਸ ਨੂੰ ਲੈ ਉਹ ਬਰਦਾਸ਼ਤ ਨਹੀਂ ਕਰ ਪਾਇਆ ਤੇ ਉਸ ਨੂੰ ਸਾਇਰਾ ਨੇ ਉਸ ਮੁੰਡੇ ਨਾਲ ਰਿਸ਼ਤਾ ਤੋੜਨ ਨੂੰ ਕਿਹਾ ਤੇ ਸਾਇਰਾ ਦੇ ਇੰਜ ਨਾ ਕਰਨ ਤੇ ਗੁੱਸੇ 'ਚ ਉਸਨੇ ਸਾਇਰਾ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ। ਹਾਲਾਂਕਿ ਬਾਅਦ 'ਚ ਇਹ ਕਹਾਣੀ ਝੂਠੀ ਨਿਕਲੀ ਤੇ ਫਿਰ ਜੋ ਸਾਹਮਣੇ ਆਇਆ ਉਸਨੇ ਸਭ ਨੂੰ ਸੋਚਾਂ 'ਚ ਪਾ ਦਿੱਤਾ। ਦਰਅਸਲ ਸਾਇਰਾ ਦੇ ਕਤਲ ਦੀ ਅਸਲ ਵਜ੍ਹਾ ਇਹ ਸੀ ਕਿ ਸਾਇਰਾ ਇੱਕ ਕਤਲ ਦੀ ਮੁਖੀਆ ਗਵਾਹ ਸੀ। ਸਾਰਾ ਮਾਮਲਾ ਚਾਰ ਮਹੀਨੇ ਪਹਿਲੇ ਸੁੰਦਰ ਨਗਰੀ ਇਲਾਕੇ ਦੇ ਰਹਿਣ ਵਾਲੇ ਰਾਹੁਲ ਦੇ ਕਤਲ ਮਾਮਲੇ ਨਾਲ ਜੁੜਿਆ ਹੋਇਆ ਸੀ, ਜਿਸ ਦਾ ਪੂਰਾ ਖੁਲਾਸਾ ਸ਼ਾਦਰਾ ਦੇ ਡਿਪਟੀ ਕਮਿਸ਼ਨਰ ਪ੍ਰਸ਼ਾਂਤ ਗੌਤਮ ਨੇ ਕੀਤਾ। ਡਿਪਟੀ ਕਮਿਸ਼ਨਰ ਪ੍ਰਸ਼ਾਂਤ ਗੌਤਮ ਨੇ ਦੱਸਿਆ, ਜਦ ਰਿਜ਼ਵਾਨ ਤੋਂ ਪੁੱਛਗਿੱਛ ਕੀਤੀ ਤਾਂ ਉਹ ਬਾਰ-ਬਾਰ ਆਪਣਾ ਬਿਆਨ ਬਦਲ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਦਾ ਸ਼ੱਕ ਹੋਰ ਵੱਧ ਗਿਆ। ਜਿਸ ਤੋਂ ਬਾਅਦ ਪੁਲਿਸ ਨੇ ਹੋਰ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਪਤਾ ਚੱਲਿਆ ਚਾਰ ਮਹੀਨੇ ਪਹਿਲੇ ਸੁੰਦਰ ਨਗਰੀ ਇਲਾਕੇ 'ਚ ਸਾਇਰਾ ਨਾਲ ਕੁਝ ਨੌਜਵਾਨਾਂ ਨੇ ਛੇੜਛਾੜ ਕੀਤੀ ਸੀ। ਉਸ ਸਮੇਂ ਉੱਥੇ ਮੌਜੂਦ ਰਾਹੁਲ ਨਾਮ ਦੇ ਨੌਜਵਾਨ ਸਾਇਰਾ ਦੀ ਮਦਦ ਲਈ ਅੱਗੇ ਆਇਆ, ਜਿਸ ਦਾ ਨੌਜਵਾਨਾਂ ਨੇ ਕਤਲ ਕਰ ਦਿੱਤਾ। ਬਿਆਨ ਮੈਜਿਸਟ੍ਰੇਟ ਕੋਰਟ 'ਚ ਦਰਜ ਕੀਤਾ ਗਿਆ ਸੀ ਤੇ ਇਸ ਕਤਲ ਲਈ ਸਾਇਰਾ ਮੁੱਖ ਗਵਾਹ ਬਣ ਮਦਦ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਤੇ ਕਤਲ ਹੋਏ ਰਾਹੁਲ ਦੇ ਕਾਤਲਾਂ ਨੂੰ ਸਜ਼ਾ ਦਿਵਾਉਣਾ ਚਾਹੁੰਦੀ ਸੀ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਉਹੀ ਪਰਿਵਾਰ ਉਸ ਨੂੰ ਮੌਤ ਦੇ ਘਾਟ ਉਤਾਰ ਦੇਵੇਗਾ। ਜੀ ਹਾਂ, ਮਾਰੇ ਗਏ ਰਾਹੁਲ ਦਾ ਚਾਚਾ ਹੀ ਸਾਇਰਾ ਦੇ ਕਤਲ ਦਾ ਮਾਸਟਰਮਾਈਂਡ ਨਿਕਲਿਆ। ਆਪਣੇ ਭਤੀਜੇ ਦੇ ਕਾਤਲਾਂ ਨੂੰ ਸਜ਼ਾ ਤਾਂ ਕੀ ਦਿਵਾਉਣੀ ਸੀ, ਉਸਨੇ ਆਪਣੇ ਹੀ ਭਤੀਜੇ ਦੇ ਕਾਤਲ ਦੀ ਮੁੱਖ ਗਵਾਹ ਨੂੰ ਮਰਵਾ ਦਿੱਤਾ।
ਇਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ ਕਿ ਆਖਿਰ ਇਹ ਕਿਉਂ ਮਾਰੇ ਗਏ। ਰਾਹੁਲ ਦੇ ਚਾਚੇ ਔਰ ਕ੍ਰਿਸ਼ਨਾ ਨੂੰ ਇਹ ਡਰ ਸੀ ਕਿ ਸਾਇਰਾ ਅੱਗੇ ਚੱਲ ਕੇ ਆਪਣਾ ਬਿਆਨ ਬਦਲ ਨਾ ਦਵੇ, ਕਿਉਂਕਿ ਰਾਹੁਲ ਦੇ ਚਾਚਾ ਨੇ ਸਾਇਰਾ ਨੂੰ ਰਾਹੁਲ ਦੇ ਕਾਤਲਾਂ ਨਾਲ ਦੋਸਤੀ ਕਰਦੇ ਵੇਖ ਲਿਆ ਸੀ ਤੇ ਇਸੇ ਡਰ ਚੋਂ ਚਾਚਾ ਨੇ ਸਾਇਰਾ ਨੂੰ ਮਰਵਾਉਣ ਦਾ ਪੂਰਾ ਪਲਾਨ ਤਿਆਰ ਕੀਤਾ। ਚਾਚਾ ਕ੍ਰਿਸ਼ਨਾ ਨੇ ਇੱਕ ਹੋਰ ਸ਼ਖਸ ਫਿਰੋਜ਼ ਉਰਫ ਅਮਨ ਨਾਲ ਮਿਲ ਕੇ ਸਾਇਰਾ ਦੇ ਕਤਲ ਲਈ ਪੂਰੀ ਸਾਜ਼ਿਸ਼ ਰਚੀ। ਸਭ ਤੋਂ ਪਹਿਲਾਂ ਸਾਇਰਾ ਦੀ ਇੱਕ ਮੁੰਡੇ ਨਾਲ ਦੋਸਤੀ ਕਰਵਾਈ ਤੇ ਉਹ ਦੋਸਤ ਆਸ਼ਿਕ ਬਣਿਆ। ਉਸ ਦਾ ਮਕਸਦ ਆਸ਼ਕੀ ਨਹੀਂ, ਸਾਇਰਾ ਦਾ ਕਤਲ ਕਰਨਾ ਸੀ, ਉਹ ਵੀ ਸਿਰਫ ਪੰਦਰਾਂ ਹਜ਼ਾਰ ਰੁਪਏ ਲਈ। ਤਾਂ ਰਿਜ਼ਵਾਨ ਨੂੰ ਪੰਦਰਾਂ ਹਜ਼ਾਰ ਚ ਰਾਹੁਲ ਦੇ ਚਾਚਾ ਨੇ ਹਾਇਰ ਕੀਤਾ ਸੀ ਤੇ ਇੱਕ ਲੱਖ ਪੂਰੇ ਕੰਮ ਹੋਣ ਤੋਂ ਬਾਅਦ ਦੇਣ ਦਾ ਵਾਅਦਾ ਕੀਤਾ, ਜਿਸ ਤੋਂ ਬਾਅਦ ਰਿਜ਼ਵਾਨ ਨੇ ਸਾਇਰਾ ਨੂੰ ਆਪਣੇ ਪਿਆਰ ਦੇ ਜਾਲ 'ਚ ਫਸਾਇਆ ਤੇ ਫਿਰ ਮੌਕਾ ਮਿਲਦੇ ਹੀ ਚੌਦਾਂ ਅਪ੍ਰੈਲ ਦੀ ਰਾਤ ਨੂੰ ਰਿਜ਼ਵਾਨ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਸਾਇਰਾ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਨੇ ਤਿੰਨੋਂ ਆਰੋਪੀ ਰਿਜ਼ਵਾਨ, ਫਿਰੋਜ਼ ਤੇ ਕਤਲ ਦੇ ਮਾਸਟਰਮਾਈਂਡ ਚਾਚਾ ਕ੍ਰਿਸ਼ਨਾ ਨੂੰ ਗ੍ਰਿਫਤਾਰ ਕਰ ਲਿਆ। ਤੇ ਹੈਰਾਨ ਕਰ ਦੇਣ ਵਾਲੀ ਇਹ ਵਾਰਦਾਤ ਨੇ ਸਾਰਿਆਂ ਦਾ ਮਨਾਂ ਨੂੰ ਖੌਫ 'ਚ ਪਾ ਦਿੱਤਾ ਹੈ, ਜਿਸ ਤੋਂ ਬਾਅਦ ਇਹ ਸਬਕ ਮਿਲਦਾ ਹੈ ਕਿ ਕਿਸੇ ਤੇ ਵੀ ਅਨਵੇਹਾ ਵਿਸ਼ਵਾਸ ਨਾ ਕਰੋ ਜੋ ਤੁਹਾਡਾ ਹੀ ਨੁਕਸਾਨ ਕਰ ਦੇਵੇ।